ਸਕਦੇ ਆ। ਤੁਹਾਨੂੰ ਸਾਰਾ ਇੱਥੇ ਦੱਸ ਦਿੱਤਾ ਜਾਊਗਾ ਵੀ ਕਿਹੜੇ ਕਿਹੜੇ ਚੈਨਲ ਤੋਂ ਲਾਈਵ ਚੱਲਦਾ। ਤੁਸੀਂ ਆਪਣੇ ਫੋਨਾਂ ਦੇ ਉੱਤੇ ਹੁਣੇ ਹੀ ਆਪਣਾ ਇਹਨੂੰ ਲਾਈਵ ਦੇ ਉੱਤੇ ਚਲਾ ਵੀ ਸਕਦੇ ਹੋ। ਕੋਸ਼ਿਸ਼ ਕਰਾਂਗੇ ਆਪਾਂ ਕਿ ਤੁਸੀਂ ਅੱਗੇ ਲਿੰਕ ਭੇਜ ਭੇਜ ਕੇ ਆਪਣੇ ਸਾਰਿਆਂ ਨੂੰ ਇਹ ਦੱਸ ਦਈਏ ਕਿ ਆਪਣੇ ਜਿਹੜਾ ਵੀ ਫਰੈਂਡ ਸਰਕਲ ਆ ਕੇ ਗਰੁੱਪਾਂ 'ਚ ਪਾ ਸਕਦੇ ਹੋ। ਜੇ ਤੁਸੀਂ ਦਸ, ਵੀਹ, ਪੰਜਾਹ, ਸੌ ਜਿੰਨੇ ਕੁ ਵੀ ਅੱਗੇ ਗਰੁੱਪਾਂ 'ਚ ਚਲੇ ਗਏ ਤਾਂ ਅੱਜ ਦਾ ਇਹ ਪ੍ਰੋਗਰਾਮ ਦੂਰ ਤੱਕ ਜਾ ਸਕਦਾ। ਇਸ ਕਰਕੇ ਮੈਂ ਜ਼ਰੂਰ ਚਾਹੂੰਗਾ ਕਿ ਇਹ ਜਿਹੜਾ ਵੀ ਪ੍ਰੋਗਰਾਮ ਹੈ ਅੱਜ ਦਾ ਗੁਰੂ ਤੇਗ ਬਹਾਦਰ ਜੀ ਸੰਬੰਧੀ, ਇਹ ਜ਼ਰੂਰ ਆਪਾਂ ਵੱਧ ਤੋਂ ਵੱਧ ਸੰਦੇਸ਼ ਹੈ ਜਿਹੜਾ ਸਾਰੇ ਸੰਸਾਰ 'ਚ ਤੁਹਾਡੀ ਬੋਲੀ ਹੋਈ ਗੱਲ ਇੱਥੋਂ ਜਾਊਗੀ। ਛੋਟਾ ਜਿਹਾ ਉਪਰਾਲਾ ਕਰਿਆ ਡਾਇਰੈਕਟਰ ਸਾਹਿਬ ਸਰਦਾਰ ਲਖਵੀਰ ਸਿੰਘ ਜੀ ਵਿਸ਼ੇਸ਼ ਤੌਰ ਤੇ ਤੁਹਾਡੇ ਵਿੱਚ ਹਾਜ਼ਰ ਹੋਏ ਨੇ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਪ੍ਰਿੰਸੀਪਲ ਮੈਡਮ, ਡਾਇਰੈਕਟਰ ਸਾਹਿਬਾਨ, ਸਾਰੇ ਸਟਾਫ ਦਾ, ਸਮੂਹ ਵਿਦਿਆਰਥੀਆਂ ਦਾ ਫਿਰ welcome ਕਰਦਾ, ਕਿਉਂਕਿ ਹਰ ਸਾਲ ਆਪਾਂ ਇਹ ਛੋਟਾ ਜਿਹਾ ਉਪਰਾਲਾ ਕਰਦੇ ਹਾਂ ਤਾਂ ਜੋ ਆਪਾਂ ਗੁਰੂ ਤੇਗ ਬਹਾਦਰ ਸਿਮਰੀਏ ਘਰ ਨੌ ਨਿਧਿ ਆਵੈ ਧਾਏ, ਉਹਨੂੰ ਉਹ ਤੋਂ ਉਸ ਲਾਈਨ ਤੋਂ ਆਪਾਂ ਕੋਈ ਸੰਦੇਸ਼ ਲੈ ਸਕੀਏ, ਆਪਣੇ ਜੀਵਨ ਨੂੰ ਸਚਿਆਰ ਬਣਾ ਸਕੀਏ। ਸਭ ਤੋਂ ਇੰਪੋਰਟੈਂਟ, ਜਿੰਨੀਆਂ ਮਰਜ਼ੀ ਪੜ੍ਹਾਈਆਂ ਕਰ ਲਈਏ ਬੇਟਾ ਆਪਾਂ, ਚਾਹੇ ਜਿੱਡੇ ਮਰਜ਼ੀ ਅਫਸਰ ਲੱਗ ਜਾਈਏ, ਇੱਕ ਟਾਰਗੇਟ ਹੁੰਦਾ ਹੈ। ਗੁਰੂ ਨਾਨਕ ਦੇਵ ਜੀ ਨੇ ਸਾਨੂੰ ਸਾਰਿਆਂ ਨੂੰ ਸਮਝਾਇਆ, ਉਹ ਤਾਂ ਏਮ ਆਫ the life ਉਹ ਹੋਣਾ ਚਾਹੀਦਾ। ਇਹ ਸਾਨੂੰ ਪੜ੍ਹਾਇਆ ਵੀ ਨਹੀਂ ਜਾਂਦਾ ਕਿਤੇ, ਨਾ ਸਾਨੂੰ ਕਿਤਾਬਾਂ ਦੇ ਵਿੱਚ ਕਿਸੇ ਲਿਖਿਆ। ਉਹ ਗੁਰੂ ਸਾਹਿਬ ਨੇ ਸਾਨੂੰ ਇੱਕੋ ਗੱਲ ਸਮਝਾਈ ਹੈ, ਜੇ ਜੀਵਨ ਆਪਣਾ ਕਾਮਯਾਬ ਕਰਨਾ ਤਾਂ ਉਹਨਾਂ ਨੇ ਕਿਹਾ ਸਚਿਆਰ ਮਨੁੱਖ ਬਣ ਜਾ, ਟਰੁੱਥਫੁਲ ਹਿਊਮਨ ਬੀਇੰਗ। ਆਹ ਇੱਕ ਟਾਰਗੇਟ ਦਿੱਤਾ ਉਹਨਾਂ ਨੇ। ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁੱਟੈ ਪਾਰ ਵਾਲੀ ਗੱਲ ਕਹੀ ਆ ਉਹਨਾਂ ਨੇ ਇੱਕੋ ਹੀ ਵੀ ਮਨੁੱਖ ਨੂੰ ਕਿਹਾ, ਕੁਐਸਚਨ ਕੀਤਾ ਵੀ ਕਿਵੇਂ ਸਚਿਆਰਾ ਹੋਣਾ, ਕਿਵੇਂ ਤੁਹਾਡੇ ਮਨ ਦੇ ਵਿੱਚ ਜਿਹੜਾ ਕੂੜ ਭਰਿਆ ਹੋਇਆ, ਦਿਮਾਗ ਦੇ ਵਿੱਚ ਸਾਡੇ ਕੂੜ ਬੁਰਾਈਆਂ ਨੇ, ਉਹ ਕਿਵੇਂ ਖਤਮ ਕਰਨੀਆਂ ਨੇ। ਆਹ ਦੋ ਗੱਲਾਂ ਦਾ ਕੋ ਗੁਰੂ ਸਾਹਿਬ ਨੇ ਸਾਨੂੰ ਕੁਐਸਚਨ ਵੀ ਕੀਤਾ ਤੇ ਨਾਲ ਆਨਸਰ ਕਰਤਾ। ਕਿਹੜਾ ਕੁਐਸਚਨ ਕਰਤਾ? ਕਿਵ ਸਚਿਆਰਾ ਹੋਈਐ, ਨਾਲ ਕੀ ਕਰਤਾ? ਕਿਵ ਕੂੜੇ ਟੁੱਟੇ ਪਾਰ, ਵੀ ਅੰਦਰ ਬੁਰਾਈਆਂ ਨੇ ਸਾਡੇ ਮਨ ਦੇ ਵਿੱਚ, ਇੱਕ ਉਹ ਖਤਮ ਰੱਬ ਕਰ ਦੇਵੇ ਸਾਡਾ, ਇੱਕ ਸਾਨੂੰ ਸਚਿਆਰ ਮਨੁੱਖ ਬਣਾ ਲਵੇ। ਇਹ ਗੁਰੂ ਤੇਗ ਬਹਾਦਰ ਜੀ ਕਰ ਸਕਦੇ ਆ, ਉਹਨਾਂ ਦੀ ਭਾਵਨਾ ਕਰ ਸਕਦੀ ਹੈ। ਜਿੰਨੇ ਮਰਜ਼ੀ ਪੜ੍ਹਾ ਲਓ, ਆਪਾਂ ਦੇਖਦੇ ਹਾਂ ਫਲਾਣਾ ਡਾਕਟਰ, ਫਲਾਣਾ ਇੰਜੀਨੀਅਰ, ਫਲਾਣਾ ਡੀਸੀ, ਫਲਾਣਾ ਜੱਜ ਜੇਲ੍ਹ ਚਲੇ ਗਏ। ਕਿਉਂ ਜੇਲ੍ਹ ਚਲੇ ਗਏ? ਕਿਉਂਕਿ ਸਚਿਆਰਾ ਹੋਈ ਹੈ ਕਿ ਕੂੜੇ ਟੁੱਟੇ ਪਾਰ ਦੇ ਉੱਤੇ ਸਾਡੇ ਕੋਲ ਅਮਲ ਹੀ ਨਹੀਂ ਹੋ ਸਕਿਆ। ਉਹਨਾਂ ਨੇ ਕੋਈ ਨਾ ਕੋਈ ਅੰਦਰ ਕੂੜ ਹੈਗਾ।